ਸਿੱਧਾ ਸਵਾਲ, ਸਿੱਧੀ ਉਂਗਲੀ ਤਰਸੇਮ ਸਿੰਘ ਨਾਨਕ ਮੱਤੇ ਵਾਲੇ ਦੇ ਉੱਪਰ ਉਠਾਉਂਦੇ ਨੇ। ਉਹ ਕਹਿੰਦੇ ਨੇਗੇ ਕਿ ਤਰਸੇਮ ਸਿੰਘ ਨੇ ਮੁਖਬਰੀ ਕਰਕੇ ਸਾਡੇ ਇਹਨਾਂ ਸਿੰਘਾਂ ਨੂੰ
ਮਸੰਦ ਮਾਰਿਆ ਗਿਆ ਜੀ, ਜਿਹਨੂੰ ਬਾਬਾ ਤਰਸੇਮ ਸਿੰਘ ਕਹਿੰਦੇ ਨੇ। ਇਹ ਅਸਲੀ ਮਸੰਦ ਵਾ। ਇਹ ਮੈਂ ਲਲਕਾਰ ਕੇ ਕਹਿੰਦਾ ਵਾਂ ਵੀ ਅਸਲੀ ਮਸੰਦ ਸੀ, ਪਰ ਹੱਥ ਬੜੀ ਦੂਰ ਸੀ, ਸਾਡਾ ਟਿਵਾਣੇ ਨਹੀਂ ਪੈਂਦਾ ਇਹ। ਇਹਨੇ 11 ਬੰਦਿਆਂ ਦੀ ਸੀਆਈਡੀ ਦੇ ਕੇ ਤੇ ਇਹਨੇ ਮਰਵਾਏ ਨੇ। ਹਾਂਜੀ, ਇਹਨੇ ਮਰਵਾਏ ਨੇ। ਪੁਲਿਸ ਦੇ ਨਾਲ ਇਹ ਰਲਿਆ ਸੀ ਜੀ, ਪਤਾ ਨਹੀਂ ਇਹ ਪੁਲਿਸ ਕੋਲੋਂ ਕੀ ਚੁੱਕਿਆ ਤੇ ਕੀ ਨਹੀਂ, ਇਹ ਮੈਨੂੰ ਨਹੀਂ ਜਾਣਦਾ, ਮਹਾਰਾਜ ਜਾਣਦਾ। ਫਿਰ ਇਹ ਉੱਥੇ ਬੀਬੀਆਂ ਨਚਾਉਂਦਾ ਰਿਹਾ ਜੀ, ਬੀਬੀਆਂ ਨੂੰ ਗਾਉਂਦਾ ਰਿਹਾ। ਇਹ ਹੋਰ ਵੀ ਬੜੇ ਪੁੱਠੇ ਕੰਮ ਕੀਤੇ ਜੀ। ਇਹ ਸ਼ਹੀਦਾਂ ਦਾ ਭਲਾ, ਇਹਦੇ ਨੂੰ ਤੇ ਛਿੱਤਰਾਂ ਦਾ ਹਾਰ ਚਾਹੀਦਾ ਇਹੋ ਜਿਹੇ ਬੰਦੇ ਨੂੰ, ਜਿਹੜਾ ਕੌਮ ਦੀ ਏਡੀ ਹਾਨੀ ਕਰ ਰਿਹਾ, ਫਿਰ ਏਡੇ ਵੱਡੇ ਸਥਾਨ ਤੇ ਬਹਿ ਕੇ ਕਰ ਰਿਹਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਜੀ ਗੱਲ ਕਰਾਂਗੇ ਤਰਸੇਮ ਸਿੰਘ ਨਾਨਕ ਮੱਤੇ ਵਾਲੇ ਦੀ ਦੁਬਾਰਾ ਫੇਰ। ਅੱਜ ਬਹੁਤ ਵੱਡੇ ਸਵਾਲ ਖੜ੍ਹੇ ਹੋਏ ਨੇ ਉਹਨਾਂ ਦੇ ਉੱਪਰ। ਦੋਸਤੋ, ਸਵਾਲ ਸੁਣ ਕੇ ਤੁਸੀਂ ਦੰਗ ਰਹਿ ਜਾਓਗੇ। ਅੱਜ ਗੱਲ ਕਰਾਂਗੇ 32 ਸਾਲ ਪਹਿਲਾਂ ਦੇ ਇੱਕ ਘਟਨਾਕ੍ਰਮ ਦੀ, ਜਿੱਥੇ 10 ਸਿੰਘ ਝੂਠੇ ਪੁਲਿਸ ਮੁਕਾਬਲੇ ਵਿੱਚ ਪੀਲੀਭੀਤ ਵਿਖੇ ਮਾਰ ਦਿੱਤੇ ਗਏ ਸੀਗੇ। ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਉਹਨਾਂ ਮੁਕਾਬਲਿਆਂ ਦਾ ਅੱਜ ਇੱਕ ਸੱਚ ਸਾਹਮਣੇ ਆਇਆ, ਜਿਹਦੇ ਵਿੱਚ ਤਰਸੇਮ ਸਿੰਘ ਦਾ ਨਾਮ ਉੱਘੜ ਕੇ ਸਾਹਮਣੇ ਆ ਰਿਹਾਗਾ। ਦੋਸਤੋ, ਇਸ ਘਟਨਾ ਦੀ ਜਿਹੜੀ ਪੁਖਤਾ ਸਬੂਤ ਨੇ, ਉਹ ਵੀ ਤੁਹਾਨੂੰ ਦਿਖਾਏ ਜਾਣਗੇ ਤੇ ਤੁਹਾਨੂੰ ਦੱਸਿਆ ਜਾਵੇਗਾ ਕਿ ਕਿਸ ਉਹਨਾਂ ਦੇ ਵਿੱਚੋਂ ਸਿੰਘ ਦੇ ਮਾਂ ਤੇ ਬਾਪ ਔਰ ਉਹਨਾਂ ਦੀ ਪਤਨੀ ਨੇ ਸਬੂਤ ਦਿੱਤੇ ਨੇ ਤੇ ਉਹਨਾਂ ਨੇ ਇਹਨਾਂ ਦਾ ਨਾਮ ਉਜਾਗਰ ਕੀਤਾ ਹੈ। ਵੀਡੀਓ ਦੇ ਨਾਲ ਅੰਤ ਤੱਕ ਬਣੇ ਰਹੋ ਦੋਸਤੋ, ਕਿਉਂਕਿ ਇਹ ਵੀਡੀਓ ਤੁਹਾਡੇ ਰੌਂਗਟੇ ਖੜ੍ਹੇ ਕਰ ਦੇਵੇਗੀ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਯਾਦ ਕਰੋ 14/7/1991 ਦਾ ਦਿਨ, ਅੱਜ ਤੋਂ ਤਕਰੀਬਨ 32 ਸਾਲ ਪਹਿਲਾਂ ਪੰਜਾਬ ਦੇ ਵਿੱਚੋਂ ਇੱਕ ਯਾਤਰੀਆਂ ਦਾ ਜਥਾ ਜਾਂਦਾ ਹੈਗਾ ਹਜੂਰ ਸਾਹਿਬ ਦੇ ਦਰਸ਼ਨ ਕਰਨ ਦੇ ਲਈ। ਸਭ ਤੋਂ ਪਹਿਲਾਂ ਉਹ ਜਾਂਦੇ ਨੇ ਦਿੱਲੀ ਦਰਸ਼ਨ ਗੁਰਦੁਆਰਾ ਸਾਹਿਬ ਕਰਨ ਲਈ। ਅੱਗੇ ਜਾ ਕੇ ਉਹ ਪੀਲੀਭੀਤ ਤੇ ਆਪਣਾ ਨਾਨਕ ਮੱਤੇ ਦੇ ਦਰਸ਼ਨ ਕਰਨ ਚਲੇ ਜਾਂਦੇ ਨੇ ਤੇ ਹਜੂਰ ਸਾਹਿਬ ਦਾ ਪ੍ਰੋਗਰਾਮ ਬਣ ਜਾਂਦਾ ਹੈ। ਜਦੋਂ ਦੋਸਤੋ ਉਹ ਵਾਪਸ ਆ ਰਹੇ ਹੁੰਦੇ ਨੇ ਤਾਂ ਉਹਨਾਂ ਦੀ ਬੱਸ ਨੂੰ ਰਸਤੇ ਦੇ ਵਿੱਚ ਇੱਕ ਨਦੀ ਦੇ ਉੱਪਰ ਘੇਰ ਲਿਆ ਜਾਂਦਾ ਹੈ ਤੇ ਉਹਨਾਂ ਦੇ ਵਿੱਚੋਂ ਸਾਰੇ ਯਾਤਰੀਆਂ ਨੂੰ ਨਿਕਾਲ ਕੇ ਪੁਲਿਸ ਦੀਆਂ ਗੱਡੀਆਂ ਦੇ ਵਿੱਚ ਉਹਨਾਂ ਦੇ ਜਿਹੜੇ ਨੌਜਵਾਨ ਮਰਦ ਸੀਗੇ, ਯਾਨੀ ਕਿ ਸਿੰਘ ਸੀਗੇ, ਉਹਨਾਂ ਨੂੰ ਵੱਖਰੇ ਕਰਕੇ ਲੈ ਜਾਇਆ ਜਾਂਦਾ। ਬੀਬੀਆਂ, ਉਹਨਾਂ ਦੇ ਬੱਚੇ ਤੇ ਕੁਝ ਬਜ਼ੁਰਗ, ਉਹਨਾਂ ਨੂੰ ਵੱਖਰੀਆਂ ਗੱਡੀਆਂ ਦੇ ਵਿੱਚ ਲਿਜਾਇਆ ਜਾਂਦਾ ਹੈ। ਤਾਂ ਦੋਸਤੋ, ਉਸ ਤੋਂ ਬਾਅਦ ਹੁੰਦਾ ਕੀ ਹੈ ਕਿ ਜੰਗਲ ਦੇ ਵਿੱਚ ਉਹਨਾਂ ਸਿੰਘਾਂ ਨੂੰ ਲਿਜਾਇਆ ਜਾਂਦਾ ਹੈ ਤੇ 3 ਦਿਨਾਂ ਬਾਅਦ, ਯਾਨੀ ਕਿ ਇਹ 11 ਤਰੀਕ ਦੀ ਘਟਨਾ ਤੇ 14/7 ਨੂੰ ਇੱਕ ਖਬਰ ਆਉਂਦੀ ਹੈ ਕਿ 10 ਅੱਤਵਾਦੀ ਪੁਲਿਸ ਦੇ ਨਾਲ ਮੁੱਠ ਭੇੜ ਦੇ ਵਿੱਚ ਮਾਰੇ ਗਏ ਨੇ, ਜਿਹਦੇ ਵਿੱਚ ਦੋਸਤੋ ਸਭ ਤੋਂ ਵੱਡੇ ਸਵਾਲ ਉਦੋਂ ਖੜੇ ਹੋ ਜਾਂਦੇ ਨੇ ਜਦੋਂ ਤਿੰਨ ਵੱਖੋ ਵੱਖਰੇ ਮੁਕਾਬਲੇ ਦਿਖਾਏ ਜਾਂਦੇ ਨੇ, ਜਿਹਦੇ ਵਿੱਚ ਤਿੰਨ ਸਿੰਘ ਇੱਕ ਮੁਕਾਬਲੇ ਦੇ ਵਿੱਚ, ਤਿੰਨ ਸਿੰਘ ਇੱਕ ਮੁਕਾਬਲੇ ਦੇ ਵਿੱਚ, ਚਾਰ ਸਿੰਘ ਇੱਕ ਮੁਕਾਬਲੇ ਦੇ ਵਿੱਚ ਜਿਹੜੇ ਉਹ ਸ਼ਹੀਦ ਹੁੰਦੇ ਨੇ, ਉਹਨਾਂ ਨੂੰ ਮੁਕਾਬਲਾ ਦਿਖਾਇਆ ਜਾਂਦਾ ਹੈ ਤੇ ਇੱਕ ਉਹਨਾਂ ਦੇ ਵਿੱਚ ਬੱਚਾ ਵੀ ਹੁੰਦਾ ਹੈਗਾ। ਤਾਂ ਦੋਸਤੋ, ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਘਰ ਵਾਲੇ ਹੈਰਾਨ ਰਹਿ ਜਾਂਦੇ ਨੇ। ਜਦੋਂ ਉਹਨਾਂ ਦੇ ਪਿਤਾ ਜੀ ਨੂੰ ਪਤਾ ਲੱਗਦਾ ਘਰੇ, ਉਹਨਾਂ ਦੇ ਪਰਿਵਾਰਾਂ ਨੂੰ, ਤਾਂ ਉਹ ਇੱਕੇ ਲਖਤ ਹੈਰਾਨ ਰਹਿ ਜਾਂਦੇ ਨੇ ਕਿ ਇਹ ਤਾਂ ਦਰਸ਼ਨ ਕਰਨ ਦੇ ਲਈ ਗਏ ਸੀਗੇ। ਉਹਨਾਂ ਦੇ ਵਿੱਚੋਂ ਇੱਕ ਹਰਮਿੰਦਰ ਸਿੰਘ ਮੰਟੂ ਸਤਕੋਹਾ ਪਿੰਡ ਦਾ ਜਿਹੜਾ, ਉਹਦੇ ਫਾਦਰ ਸਾਹਿਬ, ਪਿਤਾ ਜੀ ਦੱਸਦੇ ਨੇ ਕਿ ਜਦੋਂ ਸਾਨੂੰ ਇੱਥੋਂ ਆ ਕੇ ਪੁਲਿਸ ਨੇ ਦੱਸਿਆ ਕਿ ਤੁਹਾਡੇ ਜਿਹੜੇ ਇੱਥੋਂ ਪੁੱਤਰ ਬਾਕੀ ਸੰਗੀਆਂ ਦੇ ਨਾਲ, ਸਾਥੀਆਂ ਦੇ ਨਾਲ ਗਏ ਸੀਗੇ, ਉਹਨਾਂ ਦਾ ਪੁਲਿਸ ਮੁਕਾਬਲਾ ਹੋ ਗਿਆ, ਤਾਂ ਉਹ ਇੱਥੋਂ ਦੌੜੇ ਦੌੜੇ ਜਾਂਦੇ ਨੇ ਤੇ ਜਾ ਕੇ ਜਦੋਂ ਉਹਨਾਂ ਨੂੰ ਉੱਥੇ ਪਤਾ ਲੱਗਦਾ ਤਾਂ ਉਹ ਤਾਂ ਹੀ ਰੋਂਦੇ ਨੇ। ਉਸ ਤੋਂ ਬਾਅਦ ਦੋਸਤੋ, 25 ਸਾਲ ਦੇ ਸੰਘਰਸ਼ ਤੋਂ ਬਾਅਦ, 25 ਸਾਲ ਦੀ ਕਾਨੂੰਨੀ ਲੜਾਈ ਤੋਂ ਬਾਅਦ ਉਹਨਾਂ 57 ਪੁਲਿਸ ਕਰਮਚਾਰੀਆਂ ਨੂੰ, ਜਿਨ੍ਹਾਂ ਨੂੰ ਸੀਬੀਆਈ ਨੇ ਦੋਸ਼ੀ ਕਰਾਰ ਦਿੱਤਾ ਕਿ ਇਹਨਾਂ ਨੇ ਝੂਠਾ ਪੁਲਿਸ ਮੁਕਾਬਲਾ ਕੀਤਾ ਹੈਗਾ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ, ਜਿਹਦੇ ਵਿੱਚੋਂ 10 ਮਰ ਚੁੱਕੇ ਸੀ। 47 ਪੁਲਿਸ ਵਾਲਿਆਂ ਨੂੰ ਜਿਹੜੀ ਉਮਰ ਕੈਦ, 14-14 ਲੱਖ ਰੁਪਏ ਦਾ ਜੁਰਮਾਨਾ ਜਿਹੜਾ ਉਹ ਸੁਣਾਇਆ ਜਾਂਦਾ ਹੈਗਾ। ਤੇ ਉਸ ਤੋਂ ਬਾਅਦ ਦੋਸਤੋ, ਉਹ ਘਟਨਾ, ਜਿਹੜੇ ਕੇਸ ਨੇ ਅਜੇ ਵੀ ਚੱਲ ਰਹੇ ਨੇ, ਕਿਉਂਕਿ ਕੁਝ ਉੱਪਰਲੀਆਂ ਅਦਾਲਤਾਂ ਦੇ ਵਿੱਚੋਂ ਸਜ਼ਾ ਨੂੰ ਘਟਾ ਦਿੱਤਾ ਗਿਆ ਸੀ, ਪਰ ਉਹ ਇੱਕ ਵੱਖਰਾ ਵਿਸ਼ਾ ਹੈ। ਪਰ ਦੋਸਤੋ, ਅੱਜ ਸਵਾਲ ਇਹ ਮੈਂ ਕਿਉਂ ਖੜੇ ਕਰ ਰਿਹਾ, ਅੱਜ ਗੱਲ ਦੁਬਾਰਾ ਫੇਰ ਕਿਉਂ ਇਹ ਅੱਜ ਡੋਮੇਨ ਦੇ ਵਿੱਚ ਆਈ ਹੈ, ਕਿਉਂਕਿ ਉਹਨਾਂ ਦੇ ਵਿੱਚੋਂ ਹਰਮਿੰਦਰ ਸਿੰਘ ਮਿੰਟੂ ਸਦਕੋਹਾ ਦਾ ਪਰਿਵਾਰ, ਜਿਹਦੇ ਨਾਲ ਜੁਰਤ ਸਿੰਘਾਂ ਦੀ ਨਿਊਜ਼ ਦੇ ਇੱਕ ਪੱਤਰਕਾਰ ਸਿੰਘ ਦੀਪ ਸਿੰਘ ਖਾਲਸਾ ਵੱਲੋਂ ਉਹਨਾਂ ਦੀ ਇੰਟਰਵਿਊ ਕੀਤੀ ਜਾਂਦੀ ਹੈ, ਜਿਹਦੇ ਵਿੱਚ ਉਹ ਸਿੱਧਾ ਸਵਾਲ, ਸਿੱਧੀ ਉਂਗਲੀ ਤਰਸੇਮ ਸਿੰਘ ਨਾਨਕ ਮੱਤੇ ਵਾਲੇ ਦੇ ਉੱਪਰ ਉਠਾਉਂਦੇ ਨੇ। ਉਹ ਕਹਿੰਦੇ ਨੇਗੇ ਕਿ ਤਰਸੇਮ ਸਿੰਘ ਨੇ ਮੁਖਬਰੀ ਕਰਕੇ ਸਾਡੇ ਇਹਨਾਂ ਸਿੰਘ ਮੁਕਾਬਲੇ ਦੇ ਵਿੱਚ ਮਰਵਾ ਦਿੱਤਾ ਸੀ। ਜਿਹੜਾ ਮੁਖਬਰੀ ਕਰਕੇ ਇਹਨਾਂ ਸਿੰਘਾਂ ਨੂੰ ਸ਼ਹੀਦ ਕਰਵਾਇਆ, ਔਰ ਉਹ ਸਾਰੀ ਆਪਣੀ ਆਪਣੀ ਜ਼ਬਾਨ ਦੇ ਨਾਲ ਇਹ ਸਾਰੀ ਗੱਲ ਦੱਸਦੇ ਨੇ, ਜਿਹਦੇ ਵਿੱਚ ਉਹਨਾਂ ਦੇ ਫਾਦਰ ਸਾਹਿਬ, ਪਿਤਾ ਜੀ ਤੇ ਉਹਨਾਂ ਦੀ ਪਤਨੀ, ਜਿਹੜੀ ਕਿ ਉਸ ਸਮੇਂ 3-4 ਮਹੀਨੇ ਵਿਆਹ ਨੂੰ ਹੋਇਆਂ ਹੋਇਆਂ ਹੋਏ ਸੀਗੇ ਔਰ ਉਸ ਸਮੇਂ ਉਹਨਾਂ ਦੀ ਉਮਰ ਮਹਿਜ 21-22 ਸਾਲ ਦੀ ਸੀ ਤੇ ਹਰਮਿੰਦਰ ਸਿੰਘ ਮਿੰਟੂ ਦੀ ਵੀ ਉਮਰ ਜਿਹੜੀ ਉਦੋਂ 21-22 ਸਾਲ ਦੀ ਸੀ। ਇਹਨਾਂ ਸਾਰਿਆਂ ਨੂੰ ਦੋਸਤੋ ਉਹ ਦੱਸਦੇ ਨੇ ਕਿ ਹਰਮਿੰਦਰ ਸਿੰਘ ਮਿੰਟੂ ਪਾਸਪੋਰਟ ਬਣਾਇਆ ਸੀਗਾ, ਬਾਹਰ ਜਾਣਾ ਚਾਹੁੰਦਾ ਸੀ। ਉਹਨੇ ਕਿਹਾ ਕਿ ਮੇਰਾ ਪਾਸਪੋਰਟ ਬਣ ਚੁੱਕਿਆ ਹੈ ਤੇ ਮੈਂ ਦੁਬਾਰਾ ਪਤਾ ਨਹੀਂ ਕਿੰਨੇ ਸਮੇਂ ਨੂੰ ਵਾਪਸ ਆਵਾਂਗਾ ਤੇ ਮੈਂ ਦਰਸ਼ਨ ਕਰਨੇ ਚਾਹੁੰਨਾਗਾ। ਬਾਕੀ ਸਿੰਘ ਵੀ ਜਾ ਰਹੇ ਨੇ ਤਾਂ ਉਹ ਪਰਿਵਾਰਾਂ ਦੇ ਨਾਲ ਦਰਸ਼ਨ ਕਰਨ ਚਲੇ ਜਾਂਦੇ ਨੇ। ਤੇ ਦੋਸਤੋ, ਉਹਨੂੰ ਕੀ ਪਤਾ ਸੀਗਾ ਕਿ ਦਰਸ਼ਨ ਕਰਨ ਦਾ ਜਾਂ ਕੈਨੇਡਾ ਤੋਂ ਤਾਂ ਉਹ ਸੋਚਦਾ ਸੀ ਕਿ ਮੈਂ ਕੁਝ ਸਾਲਾਂ ਬਾਅਦ ਵਾਪਸ ਆਵਾਂਗਾ, ਪਰ ਮੈਨੂੰ ਦੁਬਾਰਾ ਵਾਪਸ ਆਉਣ ਦਾ ਮੌਕਾ ਹੀ ਨਹੀਂ ਮਿਲੇਗਾ। ਤਾਂ ਇਹ ਸਾਰੀ ਜਿਹੜੀ ਸਟੋਰੀ ਉਹਨਾਂ ਨੇ ਦੱਸੀ ਹੈ ਕਿ ਉਹ ਦਰਸ਼ਨ ਕਰਨ ਦੇ ਲਈ ਗਏ ਸੀਗੇ, ਪਰ ਉੱਥੇ ਤਰਸੇਮ ਸਿੰਘ ਦੀ ਬਦੌਲਤ ਇਹ ਬੱਚੇ ਜਿਹੜੇ 10 ਨੌਜਵਾਨ ਉੱਥੇ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਜੰਗਲ ਦੇ ਵਿੱਚ ਮਾਰ ਦਿੱਤੇ ਗਏ। ਇਹਦੇ ਵਿੱਚ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਆਡੀਓ ਸੁਣਾਉਣਾ ਹੈ।
उन्होंने पुलिस की गाड़ी में सिख तीर्थयात्रियों को बैठे हुए देखा था।
उसकी गड्डी में पीछे सरदार बैठे हुए थे, केस खुले थे, बाजू बंधे हुए थे, टांगे बंधी हुई थी, दोनों तरफ साल्टों वाले आदमी बैठे हुए थे।
ਉਹਨਾਂ ਗੱਡੀਆਂ ਦੇ ਵਿੱਚ ਚਾਰ ਸਰਦਾਰ थे, उनका मुंह, अपने बाल उनके खुले हुए थे ते बहुत मिट्टी से सने हुए थे। चार लोग थे, वो एक गड्डी में बंद कर रखे थे।
पोस्टमार्टम सिर्फ गोलियों के निशान नहीं थे, उनके शरीर पर और भी चोटें थी। पुलिस ने पीलीभीत जिले के तीन थाना क्षेत्रों में एनकाउंटर की बात कही थी। सीबीआई कोर्ट ने इस पर भी सवाल उठाए। कोर्ट ने कहा कि एक जिले में एक ही दिन एक साथ तीन थाना क्षेत्रों में एनकाउंटर कैसे हो सकता है?
ਦੋਸਤੋ, ਜੋ ਤੁਸੀਂ ਇਹ ਆਡੀਓ ਸੁਣੀ ਹੈ, ਇਹਦੇ ਵਿੱਚ ਦੋ ਚਸ਼ਮਦੀਦ ਗਵਾਹ ਨੇ ਜਿਹੜੇ ਉਹ ਦੱਸਦੇ ਨੇਗੇ ਕਿ ਅਸੀਂ ਉਸ ਦਿਨ ਇਹਨਾਂ ਸਿੰਘਾਂ ਨੂੰ ਹੱਥ ਪੈਰ ਬੰਨਿਆ ਹੋਇਆ ਪੁਲਿਸ ਦੇ ਉਸ ਦੇ ਵਿੱਚ ਦੇਖਿਆ ਸੀਗਾ ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਦੇ ਕੱਲੀਆਂ ਗੋਲੀਆਂ ਹੀ ਨਹੀਂ ਲੱਗੀਆਂ ਸਨ, ਉਹਨਾਂ ਦੇ ਸਰੀਰ ਦੇ ਉੱਪਰ ਤਸ਼ੱਦਦ ਦੇ ਸੱਟਾਂ ਦੇ ਵੀ ਨਿਸ਼ਾਨ ਸਨ। ਯਾਨੀ ਕਿ ਕਹਿਣ ਤੋਂ ਭਾਵ ਉਹਨਾਂ ਨੂੰ ਤਸ਼ੱਦਦ ਕਰਕੇ ਮਾਰਿਆ ਗਿਆ, ਉਹਨਾਂ ਨੂੰ ਜੰਗਲ ਦੇ ਵਿੱਚ ਤਸੀਹੇ ਦੇ ਦੇ ਕੇ ਮਾਰਿਆ ਗਿਆ। ਪਰ ਉਹਨਾਂ ਬੱਚਿਆਂ ਦਾ ਕਸੂਰ ਕੀ ਸੀ, ਕਿਸੇ ਨੂੰ ਕੋਈ ਪਤਾ ਨਹੀਂ। ਜਿਹੜੇ ਘਰੋਂ ਦਰਸ਼ਨ ਕਰਨ ਲਈ ਗਏ ਸਨ, ਉਹ ਯਾਤਰੀ ਸਨ, ਯਾਤਰੀਆਂ ਦਾ ਕੀ ਕਸੂਰ ਹੋ ਸਕਦਾ ਹੈ? ਤਾਂ ਦੋਸਤੋ, ਉਹਨਾਂ ਨੂੰ ਤਿੰਨ ਵੱਖ-ਵੱਖ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰਿਆ ਗਿਆ। ਇਸੇ ਕਾਰਨ ਤੋਂ ਹੀ ਅਦਾਲਤ ਨੂੰ ਜਿਹੜਾ ਮੱਥਾ ਠਣਕਿਆ ਅਦਾਲਤ ਦਾ ਕਿ ਇੱਕੋ ਦਿਨ ਇੱਕੋ ਸਮੇਂ ਤਿੰਨ ਥਾਣਿਆਂ ਦੇ ਵਿੱਚ ਇਤਨੀ ਦੂਰ ਆ ਕੇ ਤਿੰਨ ਸਿੰਘਾਂ ਦੇ, 10 ਸਿੰਘਾਂ ਦੇ ਮੁਕਾਬਲੇ ਕਿਵੇਂ ਹੋ ਗਏ ਤਿੰਨ? ਉਹਨਾਂ ਨੇ ਇਸੇ ਕਾਰਨ ਕਰਕੇ ਇਹਨਾਂ ਨੂੰ 47 ਜਾਣਿਆਂ ਨੂੰ, 10 ਮਰ ਚੁੱਕੇ ਸਨ, ਸਾਰਿਆਂ ਨੂੰ ਦੋਸ਼ੀ ਪਾਇਆ ਤੇ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਸੋ ਦੋਸਤੋ, ਇਸ ਵੀਡੀਓ ਬਾਬਤ ਜਾਂ ਤਰਸੇਮ ਸਿੰਘ ਬਾਬਤ ਤੁਸੀਂ ਕੀ ਵਿਚਾਰ ਰੱਖਦੇ ਹੋ? ਤੁਸੀਂ ਕੀ ਸੋਚਦੇ ਹੋ ਕਿ ਉਹਨਾਂ ਨੇ ਜਿਹੜਾ ਤਰਸੇਮ ਸਿੰਘ ਦਾ ਨਾਮ ਲਿਆਗਾ, ਇਹਦੇ ਵਿੱਚ ਕੀ ਤਰਸੇਮ ਸਿੰਘ ਦੋਸ਼ੀ ਹੈ ਨਾ ਹੈ? ਜਾਂ ਕੋਈ ਵੀ ਤੁਹਾਡੇ ਵਿੱਚੋਂ ਇਸ ਘਟਨਾ ਦੀ ਕੋਈ ਜਾਣਕਾਰੀ ਰੱਖਦਾ ਹੋਵੇ ਤਾਂ ਜ਼ਰੂਰ ਤੁਸੀਂ ਸਾਨੂੰ ਚੈਨਲ ਦੇ ਉੱਪਰ ਕਮੈਂਟ ਕਰਕੇ ਜਾਣਕਾਰੀ ਦਿਓ। ਜੇ ਕਿਸੇ ਕੋਲੇ ਕੋਈ ਵੀਡੀਓ ਹੈਗੀ ਆ ਤਾਂ ਤੁਸੀਂ ਵੀਡੀਓ ਵੀ ਭੇਜ ਸਕਦੇ ਹੋ। ਕੋਈ ਵੀ ਜਾਣਕਾਰੀ ਕਿਸੇ ਕੋਲੇ ਹੈ ਤਾਂ ਇਸ ਚੈਨਲ ਨੂੰ ਜਾਣਕਾਰੀ ਦੇਣ ਦੀ ਜ਼ਰੂਰ ਕਿਰਪਾਲਤਾ ਕਰਨੀ। ਇਹ ਜਿਹੜੀ ਵੀਡੀਓ ਤੁਹਾਨੂੰ ਅਸੀਂ ਦੱਸ ਰਹੇ ਹਾਂ ਜਾਂ ਇਹ ਖਬਰ ਦੱਸ ਰਹੇ ਹਾਂ, ਇਹ ਜੁਰਤ ਸਿੰਘਾਂ ਦੀ ਨਿਊਜ਼ ਤੇ ਇੱਕ ਇੰਟਰਵਿਊ ਆਈ ਆ ਹਰਮਿੰਦਰ ਸਿੰਘ ਮਿੰਟੂ ਦੇ ਪਰਿਵਾਰ ਦੀ, ਉਹਦੇ ਤੋਂ ਇਹ ਜਾਣਕਾਰੀ ਤੁਹਾਨੂੰ ਮੁਹੱਈਆ ਕਰਵਾਈ ਗਈ ਹੈ। ਸੋ ਦੋਸਤੋ, ਜ਼ਰੂਰ ਇਸ ਘਟਨਾ ਦੇ ਨਾਲ ਬਦੌਲਤ ਜਿਹੜਾ 1991 ਦੇ ਵਿੱਚ ਮੁਕਾਬਲਾ ਝੂਠਾ ਹੋਇਆ ਸੀਗਾ, ਉਹਦੇ ਬਾਰੇ ਵੀ ਜੇਕਰ ਤੁਸੀਂ ਕੁਝ ਵੀ ਜਾਣਕਾਰੀ ਰੱਖਦੇ ਹੋ ਤਾਂ ਉਹ ਵੀ ਜ਼ਰੂਰ ਦੱਸਿਓ ਤੇ ਆਪਣੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਦਿਓ। ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।